ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਸੁਖਾਨੰਦ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ। ਦੋ ਐਨੀਮਲ ਬਾਈ ਦੇ ਸੇਲ ਆ, ਇੱਕ ਕੱਟੀ ਤੇ ਇੱਕ ਗਾਂ ਤੋਕੜ ਜੀ। ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ, ਕੀ ਦੁੱਧ ਵਾ ਦਾ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਪਿੰਡ ਸੁਖਾਨੰਦ ਆ ਜੀ, ਜ਼ਿਲ੍ਹਾ ਮੋਗਾ ਜੀ। ਨਾਮ ਮੇਰਾ ਕੁਲਦੀਪ ਸਿੰਘ ਆ ਜੀ।
ਠੀਕ ਹੈ ਜੀ।
ਖੇਤਾਂ 'ਚ ਘਰ ਆ ਜੀ, ਕੋਠੇ ਵਾਲਾ ਕੱਚਾ ਰਾਹ ਵਾ ਇਹਦਾ।
ਠੀਕ ਹੈ ਜੀ। ਮੋਬਾਈਲ ਨੰਬਰ ਜੀ?
ਚੁਰਾਨਵੇਂ ਇੱਕ ਸੌ ਇਕਹੱਤਰ ਜੀ ਦਸ ਪੰਜ ਸੌ ਤੇਈ ਜੀ।
ਠੀਕ ਹੈ ਜੀ। ਦੋ ਐਨੀਮਲ ਸੇਲ, ਇੱਕ ਨੰਬਰ ਤੋਂ ਸ਼ੁਰੂ ਕਰ ਲਾਂਗੇ। ਝੋਟੀ ਦੀ ਕੀ ਡਿਟੇਲ ਆ, ਕਿੰਨੀ ਉਮਰ ਹੈ ਜੀ ਇਹਦੀ?
ਇਹਦੀ ਡੇਢ ਕੁ ਸਾਲ ਆ ਜੀ ਇਹਦੀ।
ਡੇਢ ਸਾਲ ਉਮਰ ਆ। ਤੇ ਠੀਕ, ਕਿਹੜੇ ਸੀਮਨ ਦੀ ਆ ਬਾਈ?
ਹਾਂਜੀ, ਖੀਰੀ ਹੈ ਜੀ ਇਹ ਹਜੇ। ਇਹ ਅਰਜਨ ਦੀ ਹੈ ਜੀ ਇਹ।
ਅਰਜਨ ਕੁੰਗੜ ਦੀ?
ਹਾਂਜੀ ਹਾਂਜੀ।
ਅਰਜਨ ਕੁੰਗੜ ਦੀ ਧੀ ਆ ਜੀ।
ਤੇ ਸੀਲ ਪੂਰੀ ਫੁੱਲ ਆ ਜੀ ਇਹ, ਭਾਵੇਂ ਇਸ ਤਰ੍ਹਾਂ ਐ ਬੱਚਾ ਇਹਦੇ ਥਣ ਖਿੱਚੀ ਜਾਵੇ, ਐ ਵੀ ਐ ਨਹੀਂ ਵੀ ਇਹ ਖਰਾਬ ਕਰੂਗੀ ਬਿਲਕੁਲ ਵੀ।
ਠੀਕ ਆ ਜੀ। ਸੀਲ ਸਾਊ ਕਰਮ ਵਾਲੀ ਪੂਰੀ ਆ।
ਹਾਂਜੀ, ਆਹ ਲਓ ਜੀ, ਜਿਵੇਂ ਮਰਜ਼ੀ ਤੁਸੀਂ ਆਖੋਗੇ।
ਬਾਕੀ ਝੋਲੀ ਵੀ ਤੁਹਾਨੂੰ ਦਿਖਾ ਦਿੰਦੇ ਆ ਜੀ।
ਆਹ ਲਓ, ਜਿਵੇਂ ਮਰਜ਼ੀ ਖਿੱਚੀ ਜਾਓ।
ਠੀਕ ਆ ਜੀ।
ਜਿਵੇਂ ਪੂਰਾ ਕੁਛ ਨਹੀਂ ਇਹ ਆਂਦੀ ਜੀ।
ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ।
ਆਹ ਕੈਮਰੇ ਤੋਂ ਡਰਦੀ ਆ, ਊਂ ਕੋਈ ਦਿੱਕਤ ਨਹੀਂ ਇਹਨੂੰ।
ਝੋਲੀ ਤੁਹਾਨੂੰ ਦਿਖਾ ਦਿੰਦੇ ਆ ਨੇੜੇ ਤੋਂ।
ਹਾਂ, ਤਾਂ ਕੁਛ ਨਹੀਂ ਆਂਦੀ ਲੈ।
ਸੀਲ ਸਾਊ ਕਰਮ ਵਾਲੀ ਪੂਰੀ ਆ, ਤੁਸੀਂ ਦੇਖ ਸਕਦੇ ਹੋ।
ਹੂੰ।
ਬਸ ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ। ਸੋਹਣੀ ਫੇਸ ਕੁਆਲਿਟੀ, ਸਿੰਗ ਦੇਖ ਸਕਦੇ ਹੋ, ਪੂਰਾ ਕੁੰਡਾ, ਕੱਦ ਕਾਠ ਦੇ ਪੱਖ ਤੋਂ ਚੰਗੀ ਆ ਜੀ। ਅਰਜਨ ਕੁੰਗੜ ਦੀ ਧੀ ਦੱਸਦਾ ਬਾਈ, ਬਾਕੀ ਜਾਤ ਬਰੀਡ ਦੀ ਚੰਗੀ ਆ। ਚੰਗੀ ਸੇਵਾ ਗੌਰ ਹੋ ਜੇ, ਟੌਪ ਦੀ ਝੋਟੀ ਤਿਆਰ ਹੋ ਜੂ। ਕੀ ਮੁੱਲ ਆ ਬਾਈ ਇਹਦਾ?
ਇਹਦਾ ਮੁੱਲ ਬਿਆਲੀ ਹਜ਼ਾਰ ਆ ਜੀ।
ਮਾਨਤਾਨ ਹੋ ਜੂਗਾ ਜੀ?
ਹਾਂਜੀ, ਕੀਤਾ ਜਾਊਗਾ ਜੀ।
ਬਿਆਲੀ ਹਜ਼ਾਰ ਰੁਪਿਆ ਬਾਈ ਮੁੱਲ ਕਰਦੇ, ਬਾਈ ਕਹਿੰਦਾ ਮਾਨਤਾਨ ਕਰ ਦਾਂਗੇ ਜਿਹੜਾ ਵੀਰ ਚੱਲ ਕੇ ਆਊਗਾ ਜੀ। ਦੋ ਨੰਬਰ ਜਰਸੀ, ਇਹਦੀ ਕੀ ਡਿਟੇਲ ਆ ਜੀ?
ਹਾਂਜੀ। ਇਹ ਬਾਈ ਜੀ ਦੋ ਮਹੀਨਿਆਂ ਦੀ ਸੂਈ ਵੀ ਹੈ।
ਕਿੰਨਵੇਂ ਸੂਏ ਸੂਈ ਹੈ ਜੀ ਇਹ?
ਇਹ ਹੁਣ ਤੀਜੇ ਸੂਏ ਸੂਈ ਹੈ ਜੀ ਇਹ।
ਤੀਜੇ ਸੂਏ ਸੂਈ।
ਆਪਣੇ ਕੋਲ ਹੀ ਸੂਈ ਹੈ ਘਰੇ।
ਠੀਕ ਆ ਜੀ।
ਤੇ ਇਹਦੇ ਪਰਸੋਂ ਟੀਕਾ ਭਰਾਇਆ ਜੀ ਹਜੇ ਗੱਭਣ ਵਾਸਤੇ।
ਪਰਸੋਂ ਇਹ ਆਈ ਹੋਊਗੀ। ਠੀਕ ਆ ਜੀ।
ਹਾਂਜੀ ਹਾਂਜੀ, ਪਰਸੋਂ।
ਤੇ ਦੁੱਧ ਕਿੰਨਾ ਨੈਟ ਤਿਆਰ ਆ
ਦੁੱਧ ਇਸ ਟਾਈਮ ਹੀਟ 'ਚ ਆਈ ਕਰਕੇ ਘੱਟ ਹੈਗਾ, ਹੁਣ ਗਿਆਰਾਂ ਕਿਲੋ ਤੋਲ ਕੇ ਦੇਵਾਂਗੇ।
ਇਸ ਵਕਤ? ਗਿਆਰਾਂ ਕਿੱਲੋ।
ਹਾਂਜੀ, ਇਸ ਟਾਈਮ।
ਜੇ ਕੋਈ ਵੀਰ ਚਵਾਈ ਕਰਨੀ ਚਾਹੁੰਦਾ ਹੋਵੇ?
ਚਵਾਈ ਜੀ ਦੋ ਟਾਈਮ ਚੋ, ਤਿੰਨ ਚੋ, ਆਦਾ ਤਸੱਲੀ ਕਰਕੇ ਫੇਰ ਲੈ ਕੇ ਜਾਇਓ।
ਠੀਕ ਆ ਜੀ। ਤੇ ਥਣਾ ਵਗੈਰਾ ਦੀ ਬਾਈ?
ਥਣਾ ਥੁਣਾ ਜੀ ਜਮਾਂ ਪੂਰੀ ਸਹੀ ਹੈ ਜੀ।
ਕੋਈ ਭੂਰ ਛਿੱਟਾ ਨਹੀਂ?
ਨਾ ਜੀ ਨਾ ਨਾ ਜਮਾਂ ਜੀ।
ਤੋਰ ਕੇ ਦਿਖਾ ਦਿਓ ਜੀ। ਬਾਈ ਦੇ ਦੱਸਣ ਮੁਤਾਬਕ ਤੀਜੇ ਸੂਏ ਸੂਈ ਆ, ਪਰਸੋਂ ਹੀ ਬਾਈ ਕਹਿੰਦਾ ਏ ਆਈ ਹੋਈ ਆ। ਬਾਕੀ ਕੱਦ ਕਾਠ ਦੀ ਚੰਗੀ ਆ। ਇਸ ਵਕਤ ਨੈਟ ਗਿਆਰਾਂ ਕਿਲੋ ਤਿਆਰ ਆ। ਤਸੱਲੀ ਆ ਕੇ ਕਰ ਲਿਓ ਜੀ, ਚਾਹੇ ਦੋ ਟਾਈਮ ਚਵਾਈ ਕਰ ਲਿਓ, ਚਾਹੇ ਚਾਰ ਟਾਈਮ ਚਵਾਈ ਕਰ ਲਿਓ। ਲਿਆ ਵੀਰ ਵਾਪਸ। ਥਣਾਂ ਦੇ ਸਾਈਜ਼ ਤੁਹਾਨੂੰ ਨੇੜੇ ਤੋਂ ਦਿਖਾ ਦਾਂਗੇ ਜੀ। ਸੋਹਣੇ ਆ ਚਾਰੇ ਥਣ, ਐਨ ਗੱਠ ਵਾਂਗੂ ਵਿੱਥੀ ਤੇ ਦੇਖ ਸਕਦੇ ਹੋ ਤੁਸੀਂ। ਤੇ ਬਾਈ ਸੀਲ ਸਾਊ ਪੂਰੀ ਆ?
ਪੂਰੀ ਹੈ ਜੀ ਇਹ, ਜਿਹੜਾ ਮਰਜ਼ੀ ਚੋਈ ਜਾਵੇ, ਭਾਵੇਂ ਬੱਚੇ ਨੂੰ ਬਾਦੇ ਤੋਣ।
ਠੀਕ ਆ ਜੀ।
ਨਵਾਉਣ ਨਮੂਣ ਨੂੰ ਵੀ ਜਿਵੇਂ ਮਰਜ਼ੀ ਬੁਰਸ਼ ਮਾਰੀ ਜਾਊ ਇਹ ਤੇ।
ਠੀਕ ਆ ਜੀ।
ਹਾਂ।
ਸੀਲ ਸਾਊ ਬਾਈ ਦੱਸਦਾ ਪੂਰੀ ਆ, ਚਾਹੇ ਜਵਾਕ ਚੋਈ ਜਾਣ। ਬਾਕੀ ਥਣਾਂ ਦੀ ਪ੍ਰੋਪਰ ਓਕੇ ਆ ਜੀ। ਇਹਦਾ ਕੀ ਮੁੱਲ ਆ ਬਾਈ?
ਇਹਦਾ ਪੈਂਤੀ ਹਜ਼ਾਰ ਆ ਜੀ।
ਮਾਨ ਤਾਨ ਹੋ ਜਾਊਗਾ ਜੀ?
ਹਾਂਜੀ, ਕੀਤਾ ਜਾਊਗਾ ਜੀ।
ਠੀਕ ਆ ਜੀ। ਪੈਂਤੀ ਹਜ਼ਾਰ ਰੁਪਿਆ ਬਾਈ ਮੁੱਲ ਕਰਦੇ ਆ, ਬਾਈ ਕਹਿੰਦਾ ਮਾਨ ਤਾਨ ਕਰ ਦਾਂਗੇ ਜਿਹੜਾ ਵੀਰ ਚੱਲ ਕੇ ਆਊਗਾ। ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ। ਧੰਨਵਾਦ।